ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ ਤੇ ਤਿੰਨੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਬਸ ਠੀਕ ਆ ਭਾਜੀ, ਤੁਸੀਂ ਸੁਣਾਓ?
ਵਧੀਆ ਜੇ, ਚੜ੍ਹਦੀ ਕਲਾ ਏ।
ਚੜ੍ਹਦੀ ਕਲਾ ਹੀ ਚਾਹੀਦੀ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬਾ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ। ਭਾਜੀ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾਮ ਭਾਜੀ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਜੀ।
ਥੋੜੀ ਜਿਹੀ ਗਲੇ ਦੀ ਪ੍ਰੋਬਲਮ ਹੈਗੀ ਆ, ਥੋੜਾ ਖਰਾਬ ਹੋ ਗਿਆ ਗਲਾ।
ਅੱਛਾ ਜੀ, ਆਹ ਬੈਠੀ ਆਵਾਜ਼ ਜੀ ਹੈ ਨਾ।
ਹਾਂਜੀ ਭਾਜੀ, ਹਾਂਜੀ।
ਆਹੋ ਚਲੋ ਮੌਸਮ ਵੀ ਥੋੜ੍ਹਾ ਜਿਹਾ ਫਰਕ ਪੈਣ ਦਿਆ ਨਾ ਉਹਦੇ ਕਰਕੇ ਆ।
ਹਾਂਜੀ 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 ਭਾਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਭਾਜੀ ਕਰੀਏ। ਆ ਤਿੰਨੇ ਪਸ਼ੂਆਂ ਦੇ ਆਪਾਂ ਹੁਣੇ ਹਜੇ ਆਏ ਹੀ ਆ, ਘੰਟਾ ਨਹੀਂ ਹੋਇਆ।
ਠੀਕ ਆ।
ਹਾਂਜੀ।
ਠੀਕ ਆ। ਲਓ ਜੀ, ਹੁਣੇ ਆਇਆ ਤੇ ਵੀਰ ਨੇ ਨਾ ਕੋਈ ਰੱਸਾ ਬਦਲਿਆ ਤੇ ਨਾ ਕੋਈ ਨਾ ਨਵਾਏ ਧਵਾਏ ਆ।
ਅੱਜ ਅੱਜ ਪੀਸ, ਅੱਜ ਜਾਤ ਨਸਲ ਵਾਲੇ ਪੀਸ ਵਿਖਾਵਾਂਗੇ ਤੁਹਾਨੂੰ।
ਤੇ ਸੋਏ ਠੀਕ ਆ, ਠੀਕ ਆ। ਲਓ ਜੀ, ਨੀਲੀ ਰਾਵੀ ਦੇ ਚੰਗੇ ਪੀਸ ਦਿਖਾਵਾਂਗੇ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਦਿਖਾਉਣੇ ਆ।
ਹਾਂਜੀ, ਬਿਲਕੁਲ ਭਾਜੀ।
ਤੇ ਕਰੀਏ ਸ਼ੁਰੂਆਤ ਜੀ?
ਕਰੀਏ ਭਾਜੀ।
ਦੱਸਿਓ ਭਾਜੀ ਪਹਿਲੇ ਨੰਬਰ ਤੇ ਨੀਲੀ ਰਾਵੀ।
ਭਾਜੀ ਇਹ ਨੀਲੀ ਰਾਵੀ ਦੀ ਮੈਂਹ ਜੀ,
ਅੱਛਾ ਜੀ।
ਤੇ ਇਹ ਆ ਵੀ ਸੂਈ ਨੂੰ ਅਜੇ ਚੌਥਾ ਦਿਨ ਜੀ, ਠੀਕ ਆ।
ਠੀਕ ਆ। ਹਾਂਜੀ।
ਤੇ ਇਹਨੂੰ ਨਾ ਚਲੋ ਥੋੜੀ ਜਿਹੀ ਮੈਂ ਹਲਕੀ ਵੀਰ ਉਹਨਾਂ ਕੋਲ ਲੱਸੀ ਉਹਦੀ ਪਾਣੀ ਪੂਣੀ ਆਉਣ ਕਰਕੇ, ਤੇ ਕੋਹੇ ਨੂਰ ਦਾ ਟੀਕਾ ਕਹਿੰਦੇ ਸੀ, ਇਹਦੀ ਮਾਂ ਨੂੰ ਭਰਾਇਆ ਸੀ, ਠੀਕ ਆ।
ਠੀਕ ਆ। ਅੱਛਾ ਜੀ। ਠੀਕ ਆ। ਹਾਂਜੀ।
ਇਹਦਾ ਪਿਛਲੇ ਸਾਲ ਦਾ ਪੰਦਰਾਂ ਕਿਲੋ ਦਾ ਰਿਕਾਰਡ ਸੀ। ਚਲੋ ਆਪਾਂ ਹੁਣ ਨਹੀਂ ਕਹਿੰਦੇ, ਹੁਣ ਲੱਸੀ ਆ ਮੈਂ ਐਤਕੀ।
ਠੀਕ ਜੀ। ਠੀਕ ਆ।
ਹੁਣ ਵੀ ਮੰਨ ਲਓ ਇਹਦੇ ਥੱਲੇ ਜਿਹੜਾ ਬੌਲਾ ਹੀ ਆ ਨੌ ਦਸ ਕਿਲੋ ਸਟਾਰਟਿੰਗ ਬੌਲਾ ਏ।
ਠੀਕ ਆ। ਲਓ ਜੀ, ਨੌ ਦਸ ਲੀਟਰ ਜਿਹੜਾ ਬੌਲਾ ਤਿਆਰ ਆ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਤੇ ਦੁੱਧ ਜਿਹੜਾ ਜੱਗੇ ਭਾਜੀ ਇਹ ਮੰਨ ਲਓ ਬਾਰਾਂ ਤੋਂ ਪਲੱਸ ਹੀ ਚਵਾਊ ਭਾਵੇਂ। ਚਲੋ ਸੂਈ ਵੀ ਤਾਜ਼ੀ ਇਹਦੇ ਆਈ ਵੀ ਆਈ ਆ ਨਾ, ਉਹਦੇ ਕਰਕੇ ਫਰਕ ਪੈਂਦਾ ਰਾਜੂ ਖੋਲ ਤੇ ਥਣ ਭਾਂਡਾ ਵੇਖੋ ਮੈਂ ਨੂੰ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਠੀਕ ਆ। ਲਓ ਜੀ, ਪੰਡਾਂ ਪਾਈਆਂ ਵਾ, ਖੋਲ ਕੇ ਵਿਖਾਉਂਦੇ ਆ ਨੀਲੀ ਰਾਵੀ ਦੀ ਤੇ ਕੋਹੇ ਨੂਰ ਦੀ ਧੀ ਆ ਨਾ।
ਹਾਂ, ਇਹ ਆ ਵੀ ਇੱਕ ਇੱਕ ਆਈ, ਹਾਂ ਕੋਹੇ ਨੂਰ ਦੀ ਇੱਕ ਆਈ ਆ ਮੰਨ ਲਓ ਉਥੋਂ ਪਿੰਡ 'ਚ, ਇੱਕ ਸੂਈ ਬਿਲਕੁਲ ਤਾਜ਼ੀ ਆ, ਥੋੜੀ ਜਿਹੀ ਤਾਂ ਜ਼ਿਆਦਾ ਲੱਪਾ ਲਾਇਆ ਝੋਟੀ ਨੇ।
ਠੀਕ ਹੈ, ਠੀਕ ਹੈ। ਨਹੀਂ, ਇਹਦੀ ਮਾਂ ਕੋਹੇ ਨੂਰ ਹੀ?
ਹਾਂ, ਇਹਦੀ ਮਾਂ ਕੋਈ ਨਹੀਂ, ਹਾਂ ਕੋਈ ਨਹੀਂ ਦੀ।
ਕੋਹੇ ਨੂਰ ਦੀ ਧੀ ਸੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹਦੀ ਮਦਰ ਜਿਹੜੀ ਉਹ ਕੋਹੇ ਨੂਰ ਦੀ ਸੀ ਤੇ ਆਪ ਵੀ ਚਲੋ ਇਹ ਚੰਗੇ ਰਿਕਾਰਡ ਦੀ ਆ ਗਈ ਹੈ।
ਹਾਂ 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 ਹਾਂ, ਬੜੀ ਚੰਗੇ ਆਈ ਐਰਕ ਲਿੱਸੀ। ਪਿਛਲੀ ਵਾਰੀ ਭਾਜੀ ਮੈਂ ਤਾਂ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਦੇਣਾ, ਤੇ ਉਹਨਾਂ ਵੀਰ ਉਹਨਾਂ ਮੈਂ ਨਹੀਂ ਦਿੱਤੀ।
ਠੀਕ ਆ। ਅੱਛਾ ਅੱਛਾ।
ਐਰਕੀ ਤਾਂ ਹਾੜ ਉਡਾਉਣ ਕਰਕੇ ਐਰਕੀ ਪੱਠਾ ਪੁੱਠਾ ਨਹੀਂ ਹੈਗਾ, ਥੋੜੀ ਲਿੱਸੀ ਹੋ ਗਈ ਝੋਟੀ।
ਠੀਕ ਆ, ਠੀਕ ਆ। ਆਹੋ, ਇੱਕ ਤੀ ਤੂੜੀ ਤੰਦ ਦਾ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ ਤੇ ਇੱਕ।
ਉਹਨਾਂ ਮੈਨੂੰ ਕਿਹਾ ਵੀ ਦਸ ਕਿਲੋ ਤੋਂ ਪਲੱਸ ਆ ਮੰਨ ਲਓ ਬੋਲਾ, ਆਪਾਂ ਕਿਲੋ ਦੋ ਕਿਲੋ ਦੂਜੇ ਦਾ ਫਰਕ ਪਾਉਂਦਾ ਪਸ਼ੂ, ਆਪਾਂ ਨੌ ਦਸ ਕਿਲੋ ਦੱਸਣ ਡਏ ਆ।
ਅੱਛਾ। ਬਿਲਕੁਲ ਬਿਲਕੁਲ। ਠੀਕ ਆ।
ਤੇ ਹਾਂਜੀ
ਲਓ ਜੀ, ਨੀਲੀ ਰਾਵੀ ਜੀ ਟੇਢਾ ਕੱਟ ਤੇ ਮਣਕੀ ਅੱਖ ਆ ਗਈ ਆ, ਸਿੰਗ ਸੁੰਗ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਆ ਗਈਆਂ ਵਾ ਤੇ ਪੰਡਾ ਹੀ ਪਾਈ ਫਿਰਦੀ ਆ ਕਰਮ ਵਾਲੀ।
ਵੇਖੋ ਟੇਢੇ ਕੱਟ ਵਾਲੀ ਜੇ, ਵੇਖੋ ਥਣ ਭਾਂਡਾ ਭਾਜੀ ਵਿਖਾਓ।
ਨੌ ਤੋਂ ਦਸ ਲੀਟਰ ਜਿਹੜਾ ਬੌਲਾ ਇਸ ਟਾਈਮ ਤਿਆਰ ਆ।
ਹਾਂਜੀ ਭਾਜੀ, ਵੇਖੋ ਆਹ ਚੀਜ਼ ਨਹੀਂ, ਚਲੋ ਮਾਸਾ ਲੱਸੀ ਜ਼ਰੂਰ ਆ, ਪਰ ਆਹ ਚੀਜ਼ ਕਿਸੇ ਵਿਰਲੇ ਪਸ਼ੂ ਨੂੰ ਹੁੰਦੀ ਜੇ।
ਐਚ ਐਫ ਗਾਂ ਵਰਗਾ ਹਵਾਨਾ ਲੱਗਾ ਪਿਆ ਕਰਮ ਵਾਲੀ ਨੂੰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਅਗਲੇ ਪਾਸੇ ਵੀ ਵਿਖਾਓ ਮੇਰੇ ਭਾਜੀ।
ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਕੱਲਾ ਕੱਲਾ ਲੱਗਾ ਵਾ ਚੌਵਾਂ ਨੁਕਰਾਂ ਦੇ, ਤੇ ਗਿੱਠ ਗਿੱਠ ਤੇ ਹੀ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਰਾਜੂ ਵੀਰ ਮੋੜਾ ਨੂੰ ਸਾਈਜ਼ ਗਿਆ ਵਿਖਾਓ। ਵੇਖੋ ਭਾਜੀ, ਥਾਣ ਵਿਖਾਓ ਹੈਂ। ਤੇ ਪੈਪ ਭਾਜੀ ਇਹਦੀ ਵੇਖੋ, ਜਦੋਂ ਸਮਰਸੀਬਲ ਮੋਟਰ ਦੀ ਵੀ ਆਈ ਜਿਹੜੀ ਮੋਟੀ ਦੀ।
ਠੀਕ ਆ, ਠੀਕ ਆ।
ਹਾਂਜੀ
ਲਓ ਜੀ, ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ।
ਹਾਂਜੀ ਭਾਜੀ ਬੰਦ।
ਤੇ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਪਿਛਲੇ ਸੂਬੇ ਦਾ ਪੰਦਰਾਂ ਲੀਟਰ ਦਾ ਇਹਦਾ ਰਿਕਾਰਡ ਆ, ਤੇ ਇਸ ਵਾਰ ਵੀ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੂਗੀ।
ਹਾਂਜੀ ਹਾਂਜੀ ਬਿਲਕੁਲ ਭਾਜੀ। ਦੇਖੋ ਭਾਜੀ ਭਾਨਾ
ਤੇ ਇਧਰਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਇਹ ਕਰਿਓ ਮਾੜਾ ਜਿਹਾ ਇਹਨੂੰ ਗਾਂਹ ਪਿਛਾਂਹ ਭਾਜੀ, ਫੜਿਓ ਪੂਛ।
ਲਓ ਭਾਜੀ,
ਲਓ ਜੀ, ਫੁੱਟ ਫੁੱਟ ਬਾਹਰ ਨੂੰ ਆਈ ਪਈ ਆ।
ਵੇਖੋ ਜੀ।
ਚੌਵਾਂ ਨੁਕਰਾਂ ਤੇ ਜਿਹੜਾ ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਨੂੰ। ਜਵਾਕ ਪਿੱਛੇ ਭਾਜੀ?
ਭਾਜੀ ਇਹਦੇ ਮਗਰ ਕੱਟੀ ਜੇ।
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ।
ਹਾਂ ਹਾਂਜੀ।
ਚਲੋ ਇਹ ਵੀ ਕੋਈ ਸਾਂਭ ਲੂਗਾ ਭਰਾ ਦੇ, ਗਾਂ ਕਿਤੇ ਚੰਗੀ ਬਣ ਜੂਗੀ। ਤੇ ਮੁੱਲ ਭਾਜੀ ਇਹਦਾ?
ਮੁੱਲ ਭਾਜੀ ਜੀ ਤੇ ਕਰਦਾ ਇਹਦਾ ਲੱਖ ਪਾ ਲਈਏ, ਪਰ ਤੁਹਾਨੂੰ ਪਤਾ ਆਪਾਂ ਮੁੱਲ ਜਾਇਜ਼ ਹੀ ਪਾਉਣੇ ਆ, ਠੀਕ ਆ।
ਅੱਛਾ ਜੀ, ਬਿਲਕੁਲ ਬਿਲਕੁਲ। ਹਾਂਜੀ
ਮੈਂ ਤਾਂ ਭਾਵੇਂ ਮੰਨ ਲਓ ਲੱਖ ਨੱਬੇ ਹਜ਼ਾਰ ਦਾ ਵੀ ਹੱਕ ਰਖਾਉਂਦੀ ਆ, ਪਚਾਸੀ ਦੀ ਦੇ ਦਈਏ
ਹਾਂਜੀ। ਨਹੀਂ ਕਰ ਦਈਏ ਜਾਇਜ਼ ਜਾਇਜ਼,
ਜਾਂ ਫਿਰ ਅੱਸੀ ਦੀ ਦੇ ਦਾਂਗੇ ਭਾਜੀ।
ਹੋਰ ਛੱਡ ਦਈਏ? ਹਾਂ ਨਾ ਹੀ ਕਰ ਦਈਏ, ਕਰ ਦੋ ਆਪ ਹੀ ਖੁੱਲ੍ਹਾ ਹੀ ਕਰ ਦਈਏ ਮੈਂ ਤਾਂ ਨਾ।
ਤੁਸੀਂ ਦੱਸ ਦਿਓ, ਤੁਸੀਂ ਕਰ ਦਿਓ ਫਿਰ ਭਾਜੀ। ਮੁੜ ਕੇ ਨਾ ਵੀਰ ਭਰਾ ਫੇਰ ਕਹਿੰਦੇ ਨੇ ਵੀਰ ਥੋੜਾ ਬਹੁਤਾ ਕਰ ਲਾ ਘੱਟ, ਆਪਾਂ ਹਾਂ ਨਾ ਹੀ ਕਹਿਣੀ ਹੈ।
ਹਾਂਜੀ
ਜੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਵੀ ਮੁੜ ਕੇ ਝੋਨਾ ਘਟਾਇਓ।
ਠੀਕ ਆ। ਨਹੀਂ ਸੌ ਰੁਪਈਆ ਛੋਟ ਕਰ ਦਈਏ, ਉਹ 'ਚੋਂ ਆਪਾਂ ਜਾਇਜ਼ ਪਾ ਦਈਏ।
ਹਾਂ, ਸੌ ਰੁਪਈਆ ਛੋਟ ਤੇ ਆਪਾਂ ਮੰਨ ਲਓ ਇਹ ਮੈਂ ਦੇ ਦਾਂਗੇ ਲਾਸਟ ਪਝੱਤਰ ਹਜ਼ਾਰ ਦੀ।
ਠੀਕ ਆ। ਲਓ ਜੀ, ਪਝੱਤਰ ਹਜ਼ਾਰ ਦੀ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ, ਰੇਟ ਬਿਲਕੁਲ ਜਿਹੜਾ ਜਾਇਜ਼ ਪਾਤਾ ਵੀਰ ਨੇ।
ਹਾਂਜੀ ਹਾਂਜੀ ਹਾਂਜੀ
ਤੇ ਦੂਜੇ ਨੰਬਰ ਤੇ ਝੋਟੀ ਭਾਜੀ ਕਿਵੇਂ ਆ ਗਈ?
ਭਾਜੀ ਝੋਟੀ ਕੱਲ ਦੀ ਸੂਈ ਜੇ ਤੇ ਮਗਰ ਬੱਚਾ ਵੇਖੋ ਇਹਦੇ ਕੋਹੀ ਨੂਰ ਦਾ ਜੇ ਨਾ, ਸੌਰੀ, ਅਲਬਖਸ਼ ਦਾ।
ਅੱਛਾ ਜੀ, ਠੀਕ ਆ ਜੀ। ਅਲਬਖਸ਼ ਦਾ।
ਇਹਦੀ ਮੰਨ ਲਓ ਅਲਬਖਸ਼ ਦਾ, ਇਹ ਜਿਹੜੀ ਮੰਨ ਲਓ ਰਿਕਾਰਡ ਹੈ ਇੱਕੀ ਤੋਂ ਪਲੱਸ ਦਾ
ਠੀਕ ਆ, ਮਦਰ ਮਦਰ।
ਮਦਰ ਦਾ, ਤੇ ਇਹ ਅਲਬਖਸ਼ ਦਾ।
ਠੀਕ ਆ, ਠੀਕ ਆ,
ਇਹ ਲਾਗੇ ਆਣ ਕੇ ਜਿਹੜੀ ਬੱਚਾ ਵਿਖਾਓ।
ਠੀਕ ਆ, ਠੀਕ ਆ। ਲਓ ਜੀ, ਅਲਬਖਸ਼ ਦਾ ਆ ਗਿਆ ਜੇ, ਤੇ ਇਹਦੀ ਮਦਰ ਰਿਕਾਰਡ ਜਿਹੜਾ ਇੱਕੀ ਲੀਟਰ ਤੇ ਕੁਝ ਹਨਾ ਗ੍ਰਾਮ ਦੁੱਧ ਹੀ।
ਇੱਧਰ ਵੇਖੋ ਭਾਜੀ ਇਹ। ਹਾਂ ਹਾਂ, ਇੱਕੀ ਕਿਲੋ ਤੇ ਮੰਨ ਲਓ ਸਾਢੇ ਇੱਕੀ ਦਾ ਏ।
ਠੀਕ ਹੈ, ਠੀਕ ਆ।
ਉਹਨਾਂ ਵੀਰ ਉਹਨਾਂ ਸਪੈਸ਼ਲ ਟੀਕਾ ਭਰਾਇਆ ਸੀ ਅਲਬਖਸ਼ ਦਾ, ਥੋੜੀ ਜਿਹੀ ਉਹਨਾਂ ਦੇ ਮਜਬੂਰੀ ਪੈ ਗਈ ਵਿਚਾਰਿਆਂ ਦੇ ਘਰ 'ਚ।
ਅਲਬਖਸ਼ ਦਾ। ਠੀਕ ਹੈ।
ਉਹਨਾਂ ਮੈਨੂੰ ਪਹਿਲਾਂ ਹੀ ਦੱਸਿਆ ਸੀ ਵੀ ਆਹ ਟੀਕਾ ਵੀਰ ਅਸੀਂ ਭਰਾਇਆ ਸੀ, ਤੇ ਮੈਂ ਮੰਨਦਾ ਨਹੀਂ, ਮੈਂ ਮੈਂ ਕਾਲੀ ਆ ਤੇ ਬੱਚਾ ਕਹਿੰਦੇ ਵੀ ਨਹੀਂ ਭਰਾਇਆ ਏ।
ਅੱਛਾ ਅੱਛਾ, ਠੀਕ ਆ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਅਲਬਖਸ਼ ਦਾ ਆ ਗਿਆ ਜੇ।
ਤੇ ਵਾਕਿਆ ਦੂਜਾ ਸੂਆ ਭਾਜੀ ਝੋਟੀ ਜੇ, ਤੇ ਇਹਨੇ ਵੀ ਹਿਸਾਬ ਨਾਲ ਪੰਡਾ ਹੀ ਪਾਈਆਂ ਜੀ।
ਲਓ ਜੀ, ਦੂਜਾ ਸੂਆ ਤੇ ਕੱਦ ਕੁੱਦ ਬਹੁਤ ਹੀ ਚੰਗਾ ਆ ਗਿਆ ਵਾ,
ਵੇਖੋ ਝੋਟੀ ਦਾ ਥਣ ਭਾਂਡਾ
ਤੇ ਚੱਡਾ ਜਿਹੜਾ ਇਹਦਾ ਵੀ ਬਾ ਕਮਾਲ ਹੀ ਲੱਗਾ ਪਿਆ ਵਾ ਕਰਮ ਵਾਲੀ ਨੂੰ, ਐਨ ਐਚ ਐਫ ਗਾਂ ਵਰਗਾ ਹੀ ਇਹਨੂੰ ਵੀ ਲੱਗਾ ਪਿਆ ਵਾ।
ਵੇਖੋ ਭਾਜੀ, ਗਿੱਟ ਗਿੱਟ ਦੇ।
ਹਾਂ,
ਤੇ ਥਣ ਵੀ ਜਿਹੜਾ ਚੰਗਾ ਲੱਗਾ ਵਾ। ਇਹ ਕਿੰਨਾ ਕੁ ਦੁੱਧ ਵਾਲੀ ਭਾਜੀ?
ਇਹ ਭਾਜੀ ਝੋਟੀ ਵੀਰ ਕੇ, ਇੱਕ ਮਿੰਟ ਮੈਂ ਕਰਾਂ, ਵੀਰ ਕੇ ਦੱਸਣ ਦੇ ਮੁਤਾਬਕ ਪਹਿਲੇ ਸੂਏ ਕਹਿੰਦੇ ਬੱਚੇ ਨੂੰ ਛੱਡ ਕੇ ਬਾਰਾਂ ਕਿਲੋ ਝੋਟੇ ਰਹੇ ਆ।
ਠੀਕ ਆ।
ਦੂਜਾ ਸੂਆ ਸੂਈ ਜੇ, ਇਸ ਹਿਸਾਬ ਨਾਲ ਇਹਨੇ ਵੀ ਪੰਡਾ ਹੀ ਪਾਈਆਂ ਨੇ।
ਠੀਕ ਆ ਜੀ। ਠੀਕ ਹੈ। ਲਓ ਜੀ, ਪਹਿਲੇ ਸੂਏ ਦਾ ਜਿਹੜਾ ਬਾਰਾਂ ਤੋਂ ਪਲੱਸ ਦੁੱਧ ਕੱਢਿਆ ਕਰਮ ਵਾਲੀ ਨੇ।
ਬਾਕੀ ਭਾਜੀ
ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਤੇ ਹੈ ਸਿੰਗਲ ਹੱਡੀ ਆ ਕਰਮ ਵਾਲੀ।
ਇਹ ਝੋਟੀ ਦਾ ਕੱਦ ਭਾਜੀ ਨੂੰ ਵੇਖੋ,
ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ, ਕੱਦ ਕੁੱਦ ਚੰਗਾ ਉਹਦੇ ਹੈ ਵੀ ਠੰਡੀ ਧੀਰੀ ਆ, ਬੱਚੇ ਦਾ ਕਰਦੀ ਆ ਨਾ।
ਤੇ ਬੱਚੇ ਕਰਕੇ ਭਾਜੀ ਕਰਦੀ। ਵੇਖੋ ਭਾਜੀ, ਪੰਡਾ ਹੀ ਪਾਈਆਂ ਝੋਟੀ ਨੇ, ਸਹੀ ਹੈ ਨਾ?
ਠੀਕ ਹੈ, ਠੀਕ ਹੈ, ਕੋਈ ਸ਼ੱਕ ਨਹੀਂ ਜੀ। ਬਿਲਕੁਲ ਬਿਲਕੁਲ। ਲਓ ਜੀ।
ਬਾਕੀ ਮੇਰਾ ਵੀਰ ਕੋਈ ਇੱਥੇ ਆਣ ਕੇ ਵੇਖੇ ਝੋਟੀ, ਕੱਲ੍ਹ ਦੀ ਸੂਈ ਆ ਝੋਟੀ, ਇਹ ਵੀ ਹਜੇ ਆਈ ਆ, ਲੱਪਾ ਲੁੱਪਾ ਲਾਇਆ ਝੋਟੀ ਨੇ, ਤੇ ਕੋਈ ਕਮੀ ਨਹੀਂ ਚਵਾਈ ਜੱਗੇ ਭਾਜੀ, ਇੱਕ ਵਾਰੀ ਵੀ ਯਾਰ ਨਹੀਂ ਹੁੰਦਾ ਬੋਲਾ।
ਹਾਂਜੀ। ਠੀਕ ਆ। ਠੀਕ ਆ, ਠੀਕ ਆ। ਲਓ ਜੀ, ਉਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਲੱਗਾ ਵਾ।
ਆ ਵਿਖਾਓ ਭਾਈ।
ਤੇ ਜਵਾਕ ਦਾ ਥੋੜਾ ਜਿਹਾ ਕਰਦੀ, ਉਹਦੇ ਕਰਕੇ ਭੱਜ ਆਈ ਅੰਦਰ ਨੂੰ।
ਹਾਂ ਵੇਖੋ ਹੁਣ, ਹੁਣ ਵਿਖਾਓ।
ਤੇ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਐਨ ਗਿੱਠ ਗਿੱਠ ਤੇ ਆ।
ਬਹੁਤ ਭਾਜੀ ਮਿੱਠੀ, ਬਹੁਤ ਮਿੱਠੀ ਝੋਟੀ ਆ।
ਤੇ ਚਲੋ ਨਾੜਾਂ ਨੂੜਾਂ ਵੀ ਆ ਗਈਆਂ ਵਾ ਚੱਡੇ ਦੇ।
ਆ ਵੇਖੋ ਭਾਜੀ,
ਠੀਕ ਆ, ਠੀਕ ਆ।
ਇੱਕ ਮਿੰਟ,
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ।
ਸੀਲ ਬਹੁਤ ਜ਼ਿਆਦੀ ਭਾਜੀ। ਆ ਵੇਖੋ ਭਾਈ ਚੌਂਦਲ, ਇੱਕ ਮਿੰਟ ਮੈਂ ਤੁਹਾਨੂੰ ਵਿਖਾ ਦਿੰਦਾ।
ਅੱਛਾ ਜੀ।
ਇੰਨੀ ਚਵਾਈ ਝੋਟੀ ਲੱਗੀ ਆ ਵੀ ਆ ਵੇਖੋ, ਇਹ
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੋਣ ਚਾਣ ਜਿਹੜੀ ਚੰਗੀ ਆ ਕਰਮ ਵਾਲੀ ਤੇ ਹੈ ਵੀ ਠੰਡੀ ਧੀਰੀ ਆ।
ਆ ਦੇਖੋ, ਆ ਵੇਖੋ ਜੱਗੇ ਭਾਜੀ, ਇਸ ਤਰ੍ਹਾਂ ਹੀ ਥੱਲੇ ਬਹਿ ਜਾ ਝੋਟੀ ਦੇ।
ਠੀਕ ਆ, ਠੀਕ ਆ, ਠੀਕ। ਅੱਛਾ ਜੀ।
ਤੇ ਪਰ ਭਾਜੀ ਆਹ ਵੇਖੋ, ਬਾ ਕਮਾਲ ਹੀ ਚੀਜ਼ ਆ।
ਨਗੀਨਾ ਪੀਸ ਆ ਤੇ
ਹਾਂ, ਤੇ ਝੋਟੀ ਵੀ ਕੋਈ ਸ਼ੱਕ ਨਹੀਂ ਜੀ।
ਕੋਈ ਸ਼ੱਕ ਨਹੀਂ, ਸ਼ੱਕ ਕੋਈ ਗੱਲ ਬਾਤ ਨਹੀਂ, ਤੇ ਚੰਗੀ ਆ ਝੋਟੀ ਕਰਮ ਵਾਲੀ।
ਹਾਂਜੀ ਹਾਂਜੀ,
ਤੇ ਮੇਨ ਗੱਲ ਜਿਹੜੀ ਕਿਹੜਾ ਦੱਸਿਆ ਅਲਬਖਸ਼?
ਅਲਬਖਸ਼ ਦਾ ਭਾਜੀ।
ਠੀਕ ਆ ਜੀ, ਅਲਬਖਸ਼ ਦਾ ਸੀਮਨ ਲੱਗਾ ਜੇ।
ਇਹ ਭਾਜੀ ਇਹਨਾਂ ਨਾਲ ਵੀਰ ਕੀ ਗੱਲ ਹੋਈ ਆ, ਚਲੋ ਕਹਿੰਦੇ ਵੀ ਆਪਾਂ ਨੂੰ ਕੋਈ ਵੀਰ ਇਹਨੂੰ ਦੋ ਮਹੀਨੇ ਚੰਗਾ ਦੇ, ਮੰਨ ਲਓ ਡੇਢ ਦੀ ਗੱਲ ਹੋਈ ਆ, ਇਹਨੂੰ ਕੋਈ ਦੁੱਧ ਚੰਗਾ ਦੇ, ਵੀਹ ਹਜ਼ਾਰ ਰੁਪਇਆ ਦੇ ਕੇ ਅਸੀਂ ਲੈ ਜਾਂਗੇ।
ਹਾਂਜੀ। ਅੱਛਾ। ਅੱਛਾ। ਠੀਕ ਹੈ, ਠੀਕ ਹੈ। ਝੋਟਾ ਲਓ ਜੀ, ਦੋ ਮਹੀਨੇ ਡੇਢ ਹੀ ਕਿਲੋ ਚੰਗਾਲੇ।
ਹਾਂ, ਮੰਨ ਲਓ ਲੈ ਜਾਂਗੇ ਡੇਢ, ਉਹ ਡੇਢ ਮੈਂ ਕਿਹਾ ਜਦੋਂ ਦੁੱਧ ਛੱਡ ਦੇ, ਕਹਿੰਦੇ ਦੋ ਮੰਨ ਲਓ ਛੱਡ ਦੇ, ਵੀਹ ਹਜ਼ਾਰ ਰੁਪਇਆ ਦੇ ਕੇ ਹੋਰ ਵੀ ਹਜ਼ਾਰ ਦੋ ਹਜ਼ਾਰ ਵਧਵਾ ਲਾਂਗੇ।
ਠੀਕ ਹੈ, ਠੀਕ ਆ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ
ਗੱਲ ਤੇ ਗੱਲ ਸਾਂਭਦੀ ਆ ਨਾ, ਚੰਗਾ ਸੀਮਨ ਵੀ ਚੰਗਾ ਆ ਗਿਆ ਕਰਮ ਵਾਲਾ। ਤੇ ਮਣਕੀ ਆਖਿਆ ਤੇ ਫੇਸ ਫੂਸ ਜਿਹੜਾ ਬਹੁਤ ਹੀ ਸੋਹਣਾ ਆ ਗਿਆ ਕਰਮ ਵਾਲੇ ਦਾ।
ਹਾਂਜੀ
ਚਲੋ ਸਾਂਭਣ ਵਾਲਾ ਕੋਈ ਭਰਾ ਖੜੂਗਾ ਤੇ ਚਲੋ ਚੰਗਾ ਝੋਟਾ ਬਣ ਜਾਣਾ ਕਿਸੇ ਟਾਈਮ ਨੂੰ।
ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਭਾਜੀ ਮੁੱਲ ਤੇ ਦਾ ਕੋਈ ਹੈ ਹੀ ਨਹੀਂ ਹਨਾ, ਮੁੱਲ ਭਾਵੇਂ ਇਹੋ ਜਿਹੀ ਦਾ ਡੇਢ ਲੱਖ ਵੀ ਕਰ ਲੈ ਥੋੜਾ, ਪਰ ਆਪਾਂ ਜਾਇਜ਼ ਹੀ ਦੇਣੀ ਆ, ਲੱਖ ਦੀ ਦੇ ਦਈਏ ਭਾਈ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ। ਨਹੀਂ ਕਰ ਦਈਏ ਫਿਰ ਹਾਂ ਨਾਲ ਆਈਏ ਵੀ।
ਇਹ ਫਿਰ ਪਚਾਨਵੇਂ ਹਜ਼ਾਰ ਦੀ ਭਾਈ ਝੋਟੀ ਦੇਵਾਂਗੇ।
ਪਚਾਨਵੇਂ ਦੀ ਹਾਂ ਨਾ ਹੀ।
ਹਾਂਜੀ, ਹਾਂ ਨਾ ਹੀ ਫਿਰ।
ਠੀਕ ਆ। ਲਓ ਜੀ, ਪਚਾਨਵੇਂ ਹਜ਼ਾਰ ਦੀ। ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ।
ਚਲੋ ਜੇ ਵੀਰ ਨੇ ਕਹਿਤਾ, ਪਰ ਵੀਰ ਤੂੰ ਤਾਂ ਦੱਸੀ ਵੀ ਬਾਹਰ ਕੋਈ ਵੀਰ ਵੀਡੀਓ ਵੇਖ ਲੇ ਤੇ ਫਿਰ ਮੈਨੂੰ ਫੋਨ ਲਾਵੇ, ਕਮੀ ਵਾਲੀ ਗੱਲ ਹੋਇਆ ਤਾਂ ਤਾਂ ਦੱਸੀ, ਠੀਕ ਆ?
ਹਾਂਜੀ। ਠੀਕ ਆ। ਨਹੀਂ ਬਿਲਕੁਲ ਨੋਰਮਲ ਰੇਟ ਹੈ, ਨੋਰਮਲ ਰੇਟ ਹੈ, ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਕੋਈ ਨਹੀਂ, ਬਾਕੀ ਜੇ ਫੋਨ ਲਾਊ ਮਾਨ ਤਾਨ ਹੋਰ ਵੀ ਕਰ ਦਾਂਗੇ।
ਠੀਕ ਆ। ਲਓ ਜੀ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਜ਼ਰੂਰ ਕਰ ਦਿਆਂਗੇ। ਤੇ ਪਸ਼ੂ ਵੀਰ ਦੇ ਕੋਲ ਚੰਗੇ। ਤੇ ਤੀਜੇ ਨੰਬਰ ਤੇ ਵਹਿੜ ਆ ਗਈ ਜੇ।
ਹਾਂਜੀ
ਦੱਸਿਓ ਭਾਜੀ ਵਹਿੜ ਦੇ ਬਾਰੇ।
ਭਾਜੀ, ਇਹ ਵੈੜ ਸੂਈ ਜੇ ਬਾਈ ਤਰੀਕ ਦੀ, ਆਪਣੇ ਕੋਲ ਵੀਡੀਓ ਸਾਰਾ ਕੁਝ ਹੈਗਾ ਜੀ, ਠੀਕ ਆ?
ਠੀਕ ਆ। ਹਾਂਜੀ।
ਇਹਦਾ ਬੱਚਾ ਪਰਸੋਂ ਮਰਿਆ ਜੀ।
ਠੀਕ ਹੈ।
ਠੀਕ ਆ।
ਹਾਂਜੀ।
ਤੇ ਮੰਨ ਲਓ ਵੀ ਇਹਦੇ ਥੱਲੇ ਦੁੱਧ ਹੋਊਗਾ ਗਿਆਰਾਂ ਬਾਰਾਂ ਕਿਲੋ ਹੁਣ।
ਠੀਕ ਹੈ ਜੀ।
ਠੀਕ ਆ, ਇਹਦੇ ਥੱਲੇ ਦੁੱਧ ਹੀ ਵੀਰ ਨਹੀਂ ਕਹਿੰਦੇ ਵੀ ਚੌਦਾਂ ਕਿਲੋ।
ਹਾਂ ਹਾਂਜੀ।
ਬੱਚਾ ਮੰਨ ਕਰਕੇ ਕਿਲੋ ਦੋ ਕਿਲੋ ਦਾ ਫਰਕ ਪਿਆ ਜੀ।
ਪੈ ਜਾਂਦਾ, ਪੈ ਜਾਂਦਾ ਜਦੋਂ ਤੁਹਾਨੂੰ ਪਤਾ।
ਆਪਾਂ ਮੰਨ ਲਓ ਦਸਾਂ ਤੋਂ ਪਲੱਸ ਦੀ ਗਰੰਟੀ ਆ।
ਠੀਕ ਹੈ ਜੀ।
ਤੇ ਮੰਨ ਲਓ ਇਹ ਆਪਣੀ ਗਰੰਟੀ ਆ ਕਿ ਜੇ ਵੀਹਾਂ ਦਿਨਾਂ ਤੋਂ ਵੱਧ ਸੂਈ ਹੋਵੇ ਬੈਠ ਤੇ, ਵੀਡੀਓ ਸਮੇਤ ਕੋਈ ਵੀਰ ਲਊ, ਆਪਾਂ ਨੂੰ ਸਾਰਾ ਸਬੂਤ ਦਵਾਂਗੇ, ਕਿਉਂਕਿ ਆਪਣਾ ਉਹ ਕੰਮ ਨਹੀਂ ਹੈਗਾ ਕਿ ਮੰਨ ਲਓ ਤਾਜੀ ਸੂਈ ਆ ਤੇ ਮਗਰ ਵੱਛਾ, ਵੱਛੇ ਦੇ ਵੀਹ ਮਿਲ ਜਾਂਦੇ ਆ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ। ਬਿਲਕੁਲ ਬਿਲਕੁਲ ਜੀ। ਹਾਂਜੀ। ਮਿਲ ਜਾਂਦੇ।
ਵੱਛੇ ਦੇ ਮੇਰੇ ਕੋਲ ਘਰ ਗਾਂ ਤਾਜੀ ਸੂਈ ਆ ਪੰਦਰਾਂ ਦਿਨਾਂ ਦੀ, ਆਪਾਂ ਉਹ ਵੀ ਮਗਰ ਲਿਆ ਸਕਦੇ ਹਾਂ।
ਠੀਕ ਹੈ, ਪਰ ਚਲੋ ਨਹੀਂ, ਇਹ ਕੰਮ ਨਾ ਕਰਨਾ ਹੀ ਆ ਹਨਾ ਆਪਾਂ ਤੇ ਨਾ ਕਰਨ ਦੇਣਾ ਹੀ ਕਿਸੇ ਨੂੰ।
ਨਾ ਇਹ ਕੰਮ ਕਰਨਾ ਤੇ ਨਾ ਨਾ ਮਹਾਰਾਜ ਕਰਾਵੇ।
ਨਾ ਹੀ ਕਰਾਵੇ, ਬਿਲਕੁਲ।
ਠੀਕ ਆ।
ਸੂਆ ਕਿੰਨਵਾਂ ਸੂਈ?
ਸੂਆ ਵੀਰ ਜੀ ਦੂਜਾ ਸੂਈ ਜੇ, ਤੇ ਸੈਂਪਲ ਇਹਦਾ ਹੁੰਦਾ ਕਿ ਪੰਜ ਤੋਂ ਬਾਹਰ।
ਠੀਕ ਆ।
ਕੋਈ ਵੀ ਦੁੱਧ ਲੈ ਜੇ ਤੇ ਦੁੱਧ ਵੀਰ ਪੰਦਰਾਂ ਕਿਲੋ ਹੀ ਵੈੜ ਭਰੂਗੀ।
ਠੀਕ ਆ। ਲਓ ਜੀ, ਫੈਟ ਕੁਆਲਿਟੀ ਵੀ ਚੰਗੀ ਆ ਕਰਮ ਵਾਲੀ ਦੀ। ਠੀਕ ਆ, ਠੀਕ ਆ, ਠੀਕ ਆ। ਆਹੋ, ਗਾਂਹ ਰੁੱਤ ਚਲੋ ਚੰਗੀ ਆ, ਸਟਾਲਾ ਸਟੂਲਾ ਚੱਲ ਪਿਆ ਵਾ।
ਹਾਂਜੀ। ਥਣ ਥੁਣ ਵਿਖਾਓ ਵੈੜ ਦਾ ਵੀਰ ਜੀ, ਤੇ ਅਗਲੇ ਪਾਸੇ ਵੀ ਵਿਖਾਓ।
ਤੇ ਥਣ ਗੁੱਲ ਜਿਹੜਾ ਚੰਗਾ ਲੱਗਾ ਵਾ, ਗੈਪ ਤੇ ਲੱਗਾ ਵਾ, ਕੱਦ ਕਾਠ ਵੀ ਚੰਗਾ ਤੇ ਹੈ ਵੀ ਬੋਦੀ ਵਾਲੀ ਆ ਕਰਮ ਵਾਲੀ।
ਹਾਂਜੀ, ਬਾਕੀ ਵੇਖੋ ਗਰਮੀ ਦੀ ਵੀ ਗੱਲ ਨਹੀਂ ਤੇ ਸਿਆਲ ਦੀ, ਤੇ ਪੰਜ ਤੋਂ ਉੱਪਰ ਫੈਂਟ ਆਉਂਦੀ ਮੱਝ ਜੇ ਹਿਸਾਬ ਨਾਲ ਵੈੜ ਨਹੀਂ ਜੇ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਨੇ ਆ।
ਹਾਂਜੀ
ਥਣ ਜਿਹੜਾ ਇਹਨੂੰ ਵੀ ਕੱਲਾ ਕੱਲਾ ਲੱਗਾ ਵਾ ਕਰਮ ਵਾਲੀ ਨੂੰ, ਤੇ ਚੌਦਾਂ ਤੋਂ ਪਲੱਸ ਦੁੱਧ ਕੱਢੂਗੀ।
ਹਾਂਜੀ। ਇਹ ਥਣ ਵੇਖ ਲਓ ਭਾਜੀ, ਮਈਆਂ ਵਾਲਾ ਲੱਗਾ, ਕਿਸੇ ਵਿਰਲੀ ਗਾਂ ਨੂੰ ਲੱਗਾ ਹੁੰਦਾ ਜੀ।
ਬਿਲਕੁਲ ਬਿਲਕੁਲ ਜੀ। ਤੇ ਨਾੜਾਂ ਨੂੜਾਂ ਵੀ ਚੱਡੇ ਤੇ ਆ ਗਈਆਂ ਜੇ, ਤੇ ਲਾਗੇ ਤੋਂ ਵੀ ਆਪਾਂ ਚੈੱਕ ਕਰਾ ਦਿੰਨੇ ਆ ਜ਼ਰੂਰ ਇੱਕ ਵਾਰ।
ਹਾਂਜੀ ਹਾਂਜੀ।
ਲਓ ਜੀ, ਨਾੜਾਂ ਨੂੜਾਂ ਚੱਡੇ ਦੇ, ਥਣਾਂ ਦਾ ਸਾਈਜ਼ ਗੈਪ ਵੀ ਵੇਖ ਸਕਦੇ ਜੇ। ਲਓ ਜੀ, ਤੇ ਇਹਦਾ ਮੁੱਲ ਭਾਜੀ ਫਿਰ?
ਜੇ ਤੇ ਵੀਰ ਜੱਗੇ ਦਾ ਹੁੰਦਾ ਬੱਚਾ, ਫਿਰ ਤਾਂ ਵੈੜ ਹੀ ਪੰਜਤਾਲੀ ਹਜ਼ਾਰ ਦੀ, ਜਿੰਨੀ ਵੈੜ ਦੀ ਖਿੱਚਿਆ ਬਾਹਰ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ।
ਬਹੁਤ ਘੱਟ ਵੈੜ ਵੀਰ ਮਿਲਦੀ ਆ।
ਹਾਂਜੀ।
ਮੰਨ ਲਓ ਵੀ ਤੁਹਾਡੇ ਨਾਲ ਲਕਾ ਕੋਈ ਨਹੀਂ, ਮੇਰੇ ਸੱਜਣ ਆ ਮੰਨ ਲਓ ਪੰਜ ਛੇ ਬੰਦੇ, ਮੈਨੂੰ ਅੱਜ ਦਸ ਦਿਨ ਹੋ ਗਏ ਕਹਿੰਦੇ ਵੀਰ ਵੈੜ, ਕਿਉਂਕਿ ਆਪਾਂ ਵੈੜ ਲੈਂਦੇ ਵੀ ਘੱਟ ਆ ਤੇ ਮਿਲਦੀ ਵੀ ਘੱਟ ਆ ਚੰਗੀ।
ਠੀਕ ਆ। ਠੀਕ ਹੈ, ਠੀਕ ਆ।
ਠੀਕ ਆ। ਇਹ ਆਪਣੇ ਰਿਸ਼ਤੇਦਾਰਾਂ ਕੋਲ ਵੈੜ ਸੀ ਤੇ ਆਪਾਂ ਲਈ ਆ, ਤੇ ਇਹ ਹੁਣ ਵੈੜ ਜੱਗੇ ਵੀ ਦੇ ਦਈਏ ਬੱਤੀ ਹਜ਼ਾਰ ਦੀ।
ਹਾਂਜੀ। ਹਾਂਜੀ। ਕਰ ਦਈਏ ਜੱਸ ਨੂੰ ਹੀ।
ਹਾਂ ਨਾ ਵੀ ਅਠਾਈ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਆ। ਲਓ ਜੀ, ਅਠਾਈ ਹਜ਼ਾਰ ਦੀ ਤੇ ਚੌਦਾਂ ਤੋਂ ਪਲੱਸ ਦੁੱਧ ਕੱਢੂਗੇ।
ਤੇ ਬਾਕੀ ਇਹ ਆਪਣੀ ਗਰੰਟੀ ਆ ਵੀ ਵੈੜ ਬਿਲਕੁਲ ਸੱਜਣ ਆ।
ਠੀਕ ਹੈ, ਠੀਕ ਹੈ।
ਠੀਕ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਹਰ ਕੋਈ ਵੀ ਲਿਖਾ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ
ਲਓ ਜੀ, ਵੀਹਾਂ ਦਿਨਾਂ ਤੋਂ ਅੰਦਰ ਸੂਈ ਆ, ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਅਠਾਈ ਹਜ਼ਾਰ, ਤੇ ਦੁੱਧ ਜਿਹੜਾ ਚੌਦਾਂ ਪੰਦਰਾਂ ਲੀਟਰ ਭਰੂਗੀ ਕਰਮ ਵਾਲੀ।
ਹਾਂਜੀ ਹਾਂਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਤੇ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।